ਰੋਮ ਦੇ ਰਾਜੇ ਹਮੀਦ ਕਾਰੂ ਨੂੰ ਲਾਲਚ ਹੰਕਾਰ ਛੱਡ ਕੇ ਲੋਕ ਭਲਾਈ ਦਾ ਉਪਦੇਸ਼ ਦਿੰਦੇ ਹੋਏ ਗੁਰੂ ਨਾਨਕ ਸਾਹਿਬ ਜੀ ਅਤੇ ਭਾਈ ਮਰਦਾਨਾ ਜੀ ਰੋਮ ਤੋਂ ਹੁੰਦੇ ਹੋਏ ਬਗ਼ਦਾਦ ਆ ਪਹੁੰਚੇ। ਬਗ਼ਦਾਦ ਇਰਾਕ ਦਾ ਪ੍ਰਸਿੱਧ ਸ਼ਹਿਰ ਤੇ ਬੰਦਰਗਾਹ ਹੈ। ਪੁਰਾਤਨ ਸ਼ਹਿਰ ਦੇ ਨਾਲ-ਨਾਲ ਇਹ ਸ਼ਹਿਰ ਇਸਲਾਮ ਦਾ ਬਹੁਤ ਵੱਡਾ ਗੜ੍ਹ ਸੀ। ਇੱਥੋਂ ਦੇ ਲੋਕ ਮਜ਼੍ਹਬੀ ਈਰਖਾ ਵਾਲੇ ਸਨ, ਜੋ ਮੁਸਲਮਾਨਾਂ ਤੋਂ ਬਿਨਾਂ ਗੈਰ ਮੱਤ ਵਾਲਿਆਂ ਨੂੰ ਸੁੱਖ ਨਾਲ ਜੀਵਨ ਬਤੀਤ ਨਹੀਂ ਸੀ ਕਰਨ ਦਿੰਦੇ। ਉਸ ਵੇਲੇ ਬਗ਼ਦਾਦ ਦੀ ਇਸਲਾਮ ਧਰਮ ਦੀ ਗੱਦੀ ਦਾ ਵਾਰਸ ਪੀਰ ਦਸਤਗੀਰ ਸੀ। ਧਰਮ ਦੀਆਂ ਸਾਰੀਆਂ ਰਸਮਾਂ ਇਹਨਾਂ ਦੁਆਰਾ ਹੀ ਕੀਤੀਆਂ ਜਾਂਦੀਆਂ ਸਨ, ਇਸ ਲਈ ਇਸ ਨੂੰ ਪੀਰ ਬਗ਼ਦਾਦ ਆਖਿਆ ਜਾਂਦਾ ਸੀ। ਉਸ ਵੇਲੇ ਬਗ਼ਦਾਦ ਦਾ ਬਾਦਸ਼ਾਹ ਖਲੀਫਾ ਸੀ, ਜੋ ਬਹੁਤ ਹੀ ਜ਼ਾਲਮ ਸੀ। ਲੋਕ ਭਲਾਈ, ਅਕਾਲ ਪੁਰਖ ਦੀ ਉਸਤਤ ਕਰਨ ਤੇ ਨੇਕੀ ਦੇ ਰਸਤੇ ਤੇ ਚੱਲਣ ਦਾ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਨੇ ਬਗ਼ਦਾਦ ਸ਼ਹਿਰ ਦੇ ਸ਼ਾਹੀ ਤੇ ਪੂਜਿਆ ਕਬਰਿਸਤਾਨ ਦੇ ਵਿੱਚ ਆਪਣਾ ਆਸਣ ਲਾ ਲਿਆ। ਇਹ ਕਬਰਸਤਾਨ ਕੋਈ ਆਮ ਲੋਕਾਂ ਦੀਆਂ ਕਬਰਾਂ ਦਾ ਨਹੀਂ, ਸਗੋਂ ਉਸ ਸ਼ਹਿਰ ਦੇ ਵੱਡੇ ਵੱਡੇ ਪੀਰਾਂ, ਬਗ਼ਦਾਦ ਦੇ ਹਾਕਮਾਂ ਦੀਆਂ ਕਬਰਾਂ ਉੱਥੇ ਮੌਜੂਦ ਸਨ। ਉਹਨਾਂ ਕਬਰਾਂ ਦੇ ਲਾਗੇ ਕੋਈ ਸ਼ੋਰ ਵਗੈਰਾ ਨਹੀਂ ਸੀ ਹੋਣ ਦਿੱਤਾ ਜਾਂਦਾ। ਉਸ ਵੇਲੇ ਗੁਰੂ ਨਾਨਕ ਦੇਵ ਜੀ ਪੀਰ ਜਹਿਲੌਲ ਦਾਨੀ ਦੀ ਕਬਰ ਦੇ ਲਾਗੇ ਹਰੇ ਘਾਹ ਉੱਤੇ ਬੈਠ ਗਏ। ਅੰਮ੍ਰਿਤ ਵੇਲੇ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਲਈ ਆਖਿਆ। ਭਾਈ ਮਰਦਾਨਾ ਜੀ ਨੇ ਸਤਿ ਕਰਤਾਰੇ ਆਖਦੇ ਹੋਏ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਅੰਮ੍ਰਿਤ ਵੇਲੇ ਜਦੋਂ ਸਾਰਾ ਬਗ਼ਦਾਦ ਸੁੱਤਾ ਸੀ ਤੇ ਠੰਡੀ ਹਵਾ ਚੱਲ ਰਹੀ ਸੀ, ਖਾਮੋਸ਼ ਸ਼ਹਿਰ ਦੇ ਵਿੱਚ ਰਬਾਬ ਦਾ ਵੱਜਣਾ ਬਹੁਤ ਸੁਹਾਵਣਾ ਤੇ ਮਨਮੋਹਣਾ ਸੀ। ਗੁਰੂ ਨਾਨਕ ਸਾਹਿਬ ਨੇ ਜਪੁਜੀ ਸਾਹਿਬ ਬਾਣੀ ਦਾ ਪਾਠ ਸ਼ੁਰੂ ਕੀਤਾ, ਜੋ ਪ੍ਰੇਮ ਰਸ ਨਾਲ ਭਰਪੂਰ ਸੀ। ਉਸ ਵੇਲੇ ਕੁਝ ਲੋਕ ਇਲਾਹੀ ਧੁਨ ਸੁਣ ਕੇ ਉੱਠ ਪਏ ਤੇ ਬੜੇ ਹੈਰਾਨ ਹੋਏ ਕਿ ਇਹ ਇਲਾਹੀ ਧੁਨ ਕੌਣ ਗਾ ਰਿਹਾ ਹੈ, ਉਸ ਨੂੰ ਪੀਰ ਬਗ਼ਦਾਦ ਦਾ ਡਰ ਨਹੀਂ? ਗੁਰੂ ਸਾਹਿਬ ਨੇ ਉੱਚੀ ਆਵਾਜ਼ ਦੇ ਵਿੱਚ ਅੰਮ੍ਰਿਤ ਵੇਲੇ ਦਾ ਹੋਕਾ ਦਿੱਤਾ। ਹੋਕਾ ਦਿੰਦੇ ਹੋਏ ਇਹ ਵੀ ਕਿਹਾ ਸੀ, ਅੱਲਾਹੂ ਅਕਬਰ, ਹਯ ਅਲ ਅਲ ਫਨਾਹ, ਗੁਰਪੁਰ ਅਕਾਲ, ਸਤਿ ਸ਼੍ਰੀ ਅਕਾਲ, ਚਿੱਤ ਚਰਨ ਨਾਮ, ਘਰ ਘਰ ਪ੍ਰਣਾਮ, ਪ੍ਰਭੂ ਕਿਰਪਾਲ ਜੋ ਸਰਬੰਗ ਜਵਾਲ। ਸੁਣਨ ਵਾਲੇ ਬੜੇ ਹੈਰਾਨ ਸਨ ਕਿ ਮੁਹੰਮਦ ਰਸੂਲ ਦਾ ਨਾਮ ਨਹੀਂ ਲਿਆ ਗਿਆ। ਉਸ ਵੇਲੇ ਮੌਲਵੀ, ਕਾਜੀ ਤੇ ਪੀਰ ਬਗ਼ਦਾਦ ਸੋਚ ਰਹੇ ਸਨ ਕਿ ਐਸੀ ਬਾਂਗ ਕਿਸ ਨੇ ਦਿੱਤੀ ਹੈ। ਹਜ਼ਰਤ ਮੁਹੰਮਦ ਰਸੂਲ ਦਾ ਨਾਮ ਨਾ ਲੈਣਾ ਕੁਫਰ ਹੈ। ਇਸਲਾਮ ਦੀ ਰਾਜਧਾਨੀ ਦੇ ਵਿੱਚ ਕੁਫਰ ਦਾ ਕਲਾਮ ਪੜ੍ਹਨ ਵਾਲਾ ਕੌਣ ਆ ਗਿਆ? ਆਮ ਜਨਤਾ ਸੋਚ ਰਹੀ ਸੀ ਕਿ ਬਾਂਗ ਦੇਣ ਵਾਲਿਆਂ ਨੂੰ ਅੱਜ ਕੀ ਹੋ ਗਿਆ ਹੈ, ਉਹ ਨਬੀ ਰਸੂਲ ਦਾ ਨਾਮ ਲੈਣਾ ਹੀ ਭੁੱਲ ਗਏ। ਬਾਂਗ ਦੇ ਪਿੱਛੋਂ ਕੀਰਤਨ ਸ਼ੁਰੂ ਹੋਇਆ। ਰਾਗ ਦੇ ਖਿੱਚੇ ਹੋਏ ਲੋਕ ਇਕੱਠੇ ਹੋ ਕੇ ਕਬਰਸਤਾਨ ਵੱਲ ਨੂੰ ਤੁਰ ਪਏ। ਜੋ ਵੀ ਲੋਕ ਆਉਂਦੇ, ਉਹ ਬੈਠ ਕੇ ਪ੍ਰੇਮ ਰਸ ਨਾਲ ਭਰਪੂਰ ਕੀਰਤਨ ਨੂੰ ਸੁਣਨ ਲੱਗ ਪੈਂਦੇ।
ਜਪੁਜੀ ਸਾਹਿਬ ਦਾ ਗਾਇਨ ਗੁਰੂ ਜੀ ਕਰ ਰਹੇ ਸਨ ਤੇ ਨਾਲ ਹੀ ਦਿਨ ਵੀ ਚੜ੍ਹ ਗਿਆ ਸੀ। ਆਪ ਜੀ ਨੇ ਉਸ ਵੇਲੇ ਜਪੁਜੀ ਸਾਹਿਬ ਦੀ ਬਾਈਵੀਂ ਪੌੜੀ ਦਾ ਉਚਾਰਨ ਕੀਤਾ। ਪਾਤਾਲਾਂ ਪਾਤਾਲ ਲਖ ਆਗਾਸਾ ਆਗਾਸ, ਉੜਕ ਉੜਕ ਭਾਲ ਥੱਕੇ ਵੇਦ ਕਹਿਨ ਇਕ ਬਾਤ। ਸਹਸ ਅਠਾਰੈ ਕਹਿਨ ਕਤੇਬਾ ਅਸਲੂ ਇਕ ਧਾਤ, ਲੇਖਾ ਹੋਏ ਤਾਂ ਲਿਖੀਐ ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਪੌੜੀ ਦੇ ਗਾਇਨ ਪਿੱਛੋਂ ਗੁਰੂ ਨਾਨਕ ਸਾਹਿਬ ਜੀ ਨੇ ਫਾਰਸੀ ਤੇ ਅਰਬੀ ਭਾਸ਼ਾ ਦੇ ਵਿੱਚ ਤੁਕ ਦੀ ਵਿਆਖਿਆ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਨਾਨਕ ਸਾਹਿਬ ਜੀ ਨੇ ਸਮਝਾਉਣਾ ਕੀਤਾ, ਪਰਮਾਤਮਾ ਨੇ ਜੋ ਦੁਨੀਆ ਸਾਜੀ ਹੈ ਉਸ ਦਾ ਕੋਈ ਅੰਤ ਨਹੀਂ ਪਾ ਸਕਦਾ। ਪਾਤਾਲਾਂ ਦੇ ਹੇਠ ਹੋਰ ਲੱਖਾਂ ਪਤਾਲ ਹਨ ਅਤੇ ਆਕਾਸ਼ਾਂ ਦੇ ਉੱਤੇ ਹੋਰ ਲੱਖਾਂ ਆਕਾਸ਼ ਹਨ। ਦੁਨੀਆ ਦੇ ਵਿੱਚ ਕਿੰਨੇ ਹੀ ਦੇਵੀ ਦੇਵਤੇ, ਰਿਸ਼ੀ ਮੁਨੀ ਹੋਏ ਹਨ ਜਿਨ੍ਹਾਂ ਨੇ ਵੇਦ ਗ੍ਰੰਥਾਂ ਨੂੰ ਲਿਖਿਆ ਹੈ। ਉਹਨਾਂ ਸਾਰਿਆਂ ਨੇ ਇਹ ਸਪਸ਼ਟ ਲਿਖਿਆ ਹੈ ਕਿ ਉਹ ਸਭ ਅਖੀਰਲੇ ਬੰਨਿਆਂ ਦੀ ਭਾਲ ਕਰਕੇ ਥੱਕ ਗਏ, ਪਰ ਕੋਈ ਅੰਤ ਨਹੀਂ ਪਾਇਆ। ਇਸਲਾਮ ਤੇ ਈਸਾਈ ਮਤ ਦੀਆਂ ਚਾਰ ਕਿਤਾਬਾਂ ਕੁਰਾਨ, ਅੰਜੀਲ, ਤੌਰੇਤ ਤੇ ਜ਼ਬੂਰ ਆਖਦੀਆਂ ਹਨ ਕੁੱਲ ਅਠਾਰਾਂ ਹਜ਼ਾਰ ਆਲਮ ਹਨ, ਜਿਨ੍ਹਾਂ ਦਾ ਮੁੱਢ ਇੱਕ ਅਕਾਲ ਪੁਰਖ ਹੈ। ਪਰ ਅਸਲ ਦੇ ਵਿੱਚ ਸਾਰੀ ਕੁਦਰਤ ਨੂੰ ਪੈਦਾ ਕਰਨ ਵਾਲੇ ਉਸ ਅਕਾਲ ਪੁਰਖ ਦੀ ਬਣਾਈ ਕੁਦਰਤ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਤਦ ਹੀ ਹੋ ਸਕਦਾ ਹੈ ਜੇ ਲੇਖਾ ਹੋ ਸਕੇ, ਭਾਵ ਜੇਕਰ ਉਸ ਦਾ ਕੋਈ ਹਿਸਾਬ ਕਿਤਾਬ ਹੋਵੇ, ਕੇਵਲ ਤਾਂ ਹੀ ਉਸ ਦੇ ਲੇਖੇ ਨੂੰ ਲਿਖਿਆ ਜਾ ਸਕਦਾ ਹੈ। ਉਸ ਅਕਾਲ ਪੁਰਖ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਕੋਈ ਲੇਖਾ ਨਹੀਂ, ਪਰ ਉਸ ਹਿਸਾਬ ਕਿਤਾਬ ਨੂੰ ਬਿਆਨ ਕਰਦਾ ਹੋਇਆ ਇਨਸਾਨ ਖੁਦ ਹੀ ਮੁੱਕ ਜਾਂਦਾ ਹੈ। ਹੇ ਨਾਨਕ, ਪਰਮਾਤਮਾ ਕਿਰਪਾਲੂ ਹੈ, ਆਪਣੀ ਰਚਨਾ ਨੂੰ ਉਹ ਆਪ ਹੀ ਸਮਝ ਸਕਦਾ ਹੈ। ਬਗ਼ਦਾਦ ਦੇ ਸਾਰੇ ਲੋਕ ਇਹ ਸੁਣ ਬੜੇ ਅਚਰਜ ਹੋਏ ਤੇ ਇੱਕ ਦੂਜੇ ਨੂੰ ਆਖਣ ਲੱਗੇ, ਇਹ ਫ਼ਕੀਰ ਕੁਝ ਹੋਰ ਹੀ ਕਹਿ ਰਿਹਾ ਹੈ ਤੇ ਦੂਜੇ ਪਾਸੇ ਕੁਰਾਨ ਸ਼ਰੀਫ਼ ਕੁਝ ਹੋਰ ਦੱਸਦਾ ਹੈ। ਜਿੰਨੇ ਮਜ਼ਹਬ ਦੇ ਪੱਕੇ ਬੈਠੇ ਸਨ, ਉਹ ਕ੍ਰੋਧਵਾਨ ਹੋ ਕੇ ਉੱਠ ਖੜ੍ਹੇ ਤੇ ਆਖਿਆ, ਇਹ ਕੋਈ ਕਾਫ਼ਰ ਹੈ, ਕੁਫ਼ਰ ਦੀਆਂ ਕਲਮਾਂ ਪੜ੍ਹ ਰਿਹਾ ਹੈ। ਉਹਨਾਂ ਲੋਕਾਂ ਨੇ ਪੀਰ ਬਗ਼ਦਾਦ ਨੂੰ ਇਹ ਸਾਰੀ ਗੱਲ ਜਾ ਦੱਸੀ ਕਿ ਕੋਈ ਫ਼ਕੀਰ ਇਸਲਾਮ ਦੇ ਵਿਰੁੱਧ ਪ੍ਰਚਾਰ ਕਰ ਰਿਹਾ ਹੈ। ਉਸ ਨੇ ਬਾਂਗ ਵੀ ਵੱਖਰੀ ਹੀ ਦਿੱਤੀ, ਜਿਸ ਵਿੱਚ ਮੁਹੰਮਦ ਨਬੀ ਰਸੂਲ ਦਾ ਪਵਿੱਤਰ ਨਾਮ ਨਹੀਂ ਲਿਆ ਗਿਆ। ਕੁਝ ਗੱਲਾਂ ਵੀ ਸਾਨੂੰ ਸਮਝ ਨਹੀਂ ਪਈਆਂ। ਦੂਸਰਾ ਉਸ ਫ਼ਕੀਰ ਦੁਆਰਾ ਕੁਰਾਨ ਸ਼ਰੀਫ਼ ਦੇ ਉਲਟ ਪ੍ਰਚਾਰ ਕਰਨਾ ਸੀ। ਉਹ ਕਹਿੰਦੇ ਹਨ ਕਿ ਚੌਦਾਂ ਤਬਕ ਨਹੀਂ ਸਗੋਂ ਲੱਖਾਂ ਹਨ। ਇਹ ਗੱਲ ਸੁਣ ਕੇ ਪੀਰ ਬਗ਼ਦਾਦ ਨੇ ਕਿਹਾ, ਜਾਓ, ਉਸ ਕਾਫ਼ਰ ਨੂੰ ਮੇਰੇ ਕੋਲ ਲੈ ਕੇ ਆਓ, ਜੇਕਰ ਨਾ ਆਵੇ ਤਾਂ ਸਰਕਾਰੀ ਸਿਪਾਹੀ ਲੈ ਜਾਇਓ। ਪੀਰ ਦੇ ਆਦਮੀਆਂ ਨੂੰ ਇਹ ਹੌਸਲਾ ਨਾ ਪਿਆ ਕਿ ਉਹ ਗੁਰੂ ਮਹਾਰਾਜ ਜੀ ਨੂੰ ਮੱਲੋ-ਮੱਲੀ ਫੜ ਕੇ ਲੈ ਆਉਣ, ਜਿਵੇਂ ਕਿ ਉਹ ਆਮ ਦੋਸ਼ੀਆਂ ਨੂੰ ਫੜ ਕੇ ਲਿਜਾਂਦੇ ਸਨ।
ਉਹਨਾਂ ਨੂੰ ਭੈ ਸੀ ਤੇ ਉਹਨਾਂ ਦਾ ਦਿਲ ਕਹਿ ਰਿਹਾ ਸੀ ਕਿ ਇਹ ਕੋਈ ਸੱਚੇ ਵਲੀ ਹਨ। ਉਹ ਚੁੱਪਚਾਪ ਪੀਰ ਬਗਦਾਦ ਦੇ ਪਾਸ ਆ ਕੇ ਆਖਣ ਲੱਗੇ, ਪੀਰ ਜੀ, ਉਹਨਾਂ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ ਹੈ। ਪੀਰ ਬਗਦਾਦ ਨੇ ਦੂਸਰਾ ਹੁਕਮ ਕਰਦਿਆਂ ਉਹਨਾਂ ਸਾਰਿਆਂ ਨੂੰ ਆਖਿਆ, ਉਹ ਕੋਈ ਪੀਰ ਜਾਂ ਵਲੀ ਨਹੀਂ, ਉਸ ਤੋਂ ਡਰਨ ਵਾਲੀ ਕੋਈ ਗੱਲ ਨਹੀਂ, ਉਸ ਨੂੰ ਸੰਗਸਾਰ ਕਰ ਦਿਓ। ਈਰਖਾ ਦੀ ਅੱਗ ਵਿੱਚ ਸੜ ਰਹੇ ਪੀਰ ਬਗਦਾਦ ਦੇ ਵੱਲੋਂ ਗਲਤ ਬੋਲ ਬੋਲੇ ਗਏ। ਹੁਕਮ ਦੀ ਤਾਮੀਲ ਕਰਦੇ ਹੋਏ ਬਗਦਾਦ ਦੇ ਵਿੱਚ ਢੋਲ ਵਜਾਇਆ ਗਿਆ, ਆਓ ਕਬਰਾਂ ਵਿੱਚ ਬੈਠੇ ਪਰਦੇਸੀ ਫਕੀਰ ਨੂੰ ਸੰਗਸਾਰ ਕਰੀਏ, ਉਹ ਇੱਕ ਕਾਫਰ ਹੈ ਜੋ ਕੁਫਰ ਦਾ ਪ੍ਰਚਾਰ ਕਰਦਾ ਹੈ। ਪੀਰ ਬਗਦਾਦ ਦੇ ਵੱਲੋਂ ਇਹ ਫਰਮਾਨ ਜਾਰੀ ਹੋਇਆ ਹੈ। ਬਗਦਾਦ ਦੇ ਲੋਕ ਆਪਣੇ ਹੱਥ ਦੇ ਵਿੱਚ ਪੱਥਰ ਚੁੱਕ ਕੇ ਆਪਣੇ ਆਪਣੇ ਘਰੋਂ ਨਿਕਲੇ ਤੇ ਇਕੱਠੇ ਹੋ ਕੇ ਕਬਰਸਤਾਨ ਵੱਲ ਤੁਰ ਪਏ। ਗੁਰੂ ਨਾਨਕ ਸਾਹਿਬ ਇਲਾਹੀ ਬਾਣੀ ਦਾ ਉਚਾਰਨ ਕਰ ਰਹੇ ਸਨ ਤੇ ਭਾਈ ਮਰਦਾਨਾ ਜੀ ਦੇ ਵੱਲੋਂ ਰਬਾਬ ਵਜਾਈ ਜਾ ਰਹੀ ਸੀ। ਜਿਉਂ ਹੀ ਸਾਰੇ ਜਾਣੇ ਕਬਰਸਤਾਨ ਦੇ ਬਿਲਕੁਲ ਨੇੜੇ ਆ ਗਏ ਤਾਂ ਉਸ ਵੇਲੇ ਉਹਨਾਂ ਦੇ ਕੰਨਾਂ ਦੇ ਵਿੱਚ ਇਲਾਹੀ ਬਾਣੀ ਪਈ, ਜਿਸ ਨਾਲ ਸਾਰਿਆਂ ਦਾ ਜੋਸ਼ ਮੱਠਾ ਪੈ ਗਿਆ, ਗੁੱਸਾ ਜਾਂਦਾ ਰਿਹਾ ਤੇ ਉਹਨਾਂ ਦੀਆਂ ਜ਼ਬਾਨਾਂ ਜੋ ਨਾਅਰੇ ਲਾਉਂਦੀਆਂ ਸਨ ਤੇ ਕੂਕਾਂ ਮਾਰਦੀਆਂ ਸਨ, ਉਹ ਸ਼ਾਂਤ ਹੋ ਗਈਆਂ। ਅੱਖਾਂ ਦੇ ਵਿੱਚੋਂ ਕ੍ਰੋਧ ਦੀ ਲਾਲੀ ਖਤਮ ਹੋ ਗਈ ਤੇ ਹੌਲੀ-ਹੌਲੀ ਕਦਮ ਪੁੱਟਦੇ ਹੋਏ ਜਿਉਂ-ਜਿਉਂ ਉਹ ਸਾਰੇ guru nanak dev ji ਵੱਲ ਜਾ ਰਹੇ ਸਨ, ਤਿਉਂ-ਤਿਉਂ ਉਹਨਾਂ ਦੇ ਹੱਥਾਂ ਦੇ ਵਿੱਚੋਂ ਪੱਥਰ ਡਿੱਗਦੇ ਜਾ ਰਹੇ ਸਨ। ਕਬਰਸਤਾਨ ਦੀ ਹੱਦ ਵਿੱਚ ਪੈਰ ਰੱਖਦੇ ਸਾਰ ਸਾਰਿਆਂ ਦੇ ਹੱਥ ਖਾਲੀ ਹੋ ਗਏ ਸੀ। ਸਭ ਦੇ ਚਿਹਰਿਆਂ ਦੇ ਉੱਪਰ ਗੰਭੀਰਤਾ ਛਾਈ ਪਈ ਸੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਸਤਿ ਕਰਤਾਰ ਜਪਣ ਨੂੰ ਕਿਹਾ। ਸਭ ਨੇ ਸਤਿ ਕਰਤਾਰ ਆਖਿਆ। ਸਾਰੇ ਸਾਧੂ ਤੇ ਸ਼ਰਧਾਲੂ ਬਣ ਕੇ ਗੁਰੂ ਚਰਨਾਂ ਉੱਪਰ ਡਿੱਗ ਪਏ। ਚੁਗਲਖੋਰਾਂ ਨੇ ਪੀਰ ਤੇ ਖਲੀਫੇ ਨੂੰ ਜਾ ਦੱਸਿਆ ਕਿ ਮਾਰਨ ਵਾਲੇ ਉਲਟਾ ਉਸ ਪੀਰ ਦੇ ਸ਼ਰਧਾਲੂ ਬਣ ਗਏ ਨੇ। ਇਹ ਸੁਣ ਕੇ ਪੀਰ ਦਸਤਗੀਰ ਆਪ ਕਬਰਸਤਾਨ ਪਹੁੰਚ ਗਿਆ ਤੇ ਜਾਂਦਿਆਂ ਹੀ ਗੁਰੂ ਜੀ ਨੂੰ ਤੱਕਿਆ ਤੇ ਮਨ ਹੀ ਮਨ ਕਹਿਣ ਲੱਗੇ, ਬਗਦਾਦ ਦੇ ਲੋਕਾਂ ਨੂੰ ਇਸ ਫਕੀਰ ਨੇ ਕਿਵੇਂ ਪਿੱਛੇ ਲਾ ਲਿਆ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਆਈਏ ਪੀਰ ਜੀ, ਆਈਏ ਬਿਰਾਜੀਏ। ਇਹ ਸ਼ਬਦ ਸੁਣ ਕੇ ਪੀਰ ਨੂੰ ਬੜਾ ਸਕੂਨ ਮਿਲਿਆ। ਪੀਰ ਦਸਤਗੀਰ ਤੇ ਉਸ ਦਾ ਪੁੱਤਰ ਗੁਰੂ ਸਾਹਿਬ ਜੀ ਦੇ ਕੋਲ ਬੈਠ ਗਏ। ਪੀਰ ਨੇ ਗੁਰੂ ਮਹਾਰਾਜ ਜੀ ਦੇ ਅੱਗੇ ਸਵਾਲ ਕੀਤਾ ਕਿ ਤੁਸੀਂ ਆਖ ਰਹੇ ਹੋ ਕਿ ਚੌਦਾਂ ਤਬਕ ਨਹੀਂ ਸਗੋਂ ਲੱਖਾਂ ਤਬਕ ਹਨ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਜੇ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਤੁਹਾਨੂੰ ਦਿਸੇ ਹਨ ਤਾਂ ਮੈਨੂੰ ਵੀ ਦਿਖਾਓ, ਤਾਂ ਹੀ ਫਿਰ ਸਾਨੂੰ ਭਰੋਸਾ ਹੋਵੇਗਾ। ਗੁਰੂ ਜੀ ਨੇ ਮੁਸਕਰਾ ਕੇ ਆਖਿਆ, ਪੀਰ ਜੀ, ਅਸੀਂ ਕੋਈ ਕਰਾਮਾਤੀ ਨਹੀਂ, ਖੁਦਾ ਦੇ ਬੰਦੇ ਹਾਂ, ਖੁਦਾ ਅਸਾਂ ਦੀ ਸਹਾਇਤਾ ਕਰਦਾ ਹੈ। ਪੀਰ ਦਸਤਗੀਰ ਨੇ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਫਿਰ ਤੋਂ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦਿਖਾਉਣ ਦੀ ਬੇਨਤੀ ਕੀਤੀ ਤਾਂ ਜੋ ਹੋਰਨਾਂ ਨੂੰ ਵੀ ਦੱਸ ਸਕੇ। ਗੁਰੂ ਨਾਨਕ ਸਾਹਿਬ ਨੇ ਪੀਰ ਜੀ ਨੂੰ ਅੱਖਾਂ ਮੀਟ ਕੇ ਉਸ ਖੁਦਾ ਨੂੰ ਯਾਦ ਕਰਨ ਲਈ ਆਖਿਆ, ਅੱਖਾਂ ਉਤਨਾ ਚਿਰ ਨਾ ਖੋਲ੍ਹਣੀਆਂ ਜਿੰਨਾ ਚਿਰ ਮੈਂ ਨਾ ਆਖਾਂ। ਖੁਦਾ ਸ਼ਾਇਦ ਤੁਸਾਂ ਤੇ ਕਿਰਪਾ ਕਰੇ ਤੇ ਸੱਚ ਦੇ ਦਰਸ਼ਨ ਹੋ ਜਾਣ। ਪੀਰ ਦਸਤਗੀਰ ਤੇ ਉਸ ਦੇ ਪੁੱਤਰ ਨੇ ਆਪਣੀਆਂ ਅੱਖਾਂ ਮੀਟੀਆਂ। ਗੁਰੂ ਨਾਨਕ ਜੀ ਨੇ ਉਹਨਾਂ ਦੋਹਾਂ ਦੇ ਸਿਰ ਦੇ ਉੱਪਰ ਹੱਥ ਰੱਖਿਆ। ਇਸ ਤੋਂ ਬਾਅਦ ਉਹਨਾਂ ਨੂੰ ਇੰਝ ਪ੍ਰਤੀਤ ਹੋਇਆ ਜਿਵੇਂ ਉਹ ਧਰਤੀ ਦੇ ਉੱਤੋਂ ਉੱਡ ਕੇ ਅਸਮਾਨ ਵੱਲ ਜਾ ਰਹੇ ਨੇ। ਗੁਰੂ ਜੀ ਵੀ ਉਹਨਾਂ ਦੇ ਨਾਲ ਹੀ ਨੇ। ਗੁਰੂ ਜੀ ਨੇ ਲੱਖਾਂ ਪਤਾਲ ਤੇ ਲੱਖਾਂ ਆਕਾਸ਼ਾਂ ਦੇ ਦਰਸ਼ਨ ਕਰਵਾਏ। ਪੀਰ ਜੀ ਤੇ ਉਹਨਾਂ ਦੇ ਪੁੱਤਰ ਨੇ ਜਦੋਂ ਨੇਤਰ ਖੋਲ੍ਹੇ ਤਾਂ ਗੁਰੂ ਜੀ ਦੇ ਚਰਨੀਂ ਲੱਗ ਪਏ। ਗੁਰੂ ਨਾਨਕ ਸਾਹਿਬ ਜੀ ਨੇ ਪੀਰ ਨੂੰ ਉਸ ਦੀਆਂ ਕੀਤੀਆਂ ਭੁੱਲਾਂ ਯਾਦ ਕਰਵਾਈਆਂ ਕਿ ਕਿਸ ਤਰ੍ਹਾਂ ਉਹ ਮੁਹੰਮਦ ਸਾਹਿਬ ਦੇ ਨਾਮ ਤੇ ਠੱਗੀਆਂ ਮਾਰ ਰਿਹਾ ਹੈ। ਪੀਰ ਨੇ ਆਪਣੀ ਗਲਤੀ ਨੂੰ ਸਵੀਕਾਰ ਕੀਤਾ। ਅੱਗੇ ਤੋਂ ਸੱਚ ਦੇ ਮਾਰਗ ਤੇ ਚੱਲਣ ਦਾ ਪ੍ਰਣ ਕਰਦੇ ਹੋਏ ਗੁਰੂ ਜੀ ਤੋਂ ਭੁੱਲ ਬਖਸ਼ਾਈ। ਗੁਰੂ ਨਾਨਕ ਸਾਹਿਬ ਜੀ ਚਾਰ ਮਹੀਨੇ ਦੇ ਲਗਭਗ ਬਗ਼ਦਾਦ ਦੇ ਵਿੱਚ ਰਹੇ। ਗੁਰੂ ਜੀ ਨੂੰ ਸਾਰੇ ਹਿੰਦ ਦਾ ਪੀਰ ਤੇ ਹਜ਼ਰਤ ਬਾਬਾ ਨਾਨਕ ਫਕੀਰ ਦੇ ਨਾਮ ਨਾਲ ਯਾਦ ਕਰਨ ਲੱਗੇ। ਜਿਸ ਥਾਂ ਉੱਪਰ ਬੈਠ ਕੇ ਗੁਰੂ ਜੀ ਨੇ ਬਗ਼ਦਾਦ ਦੇ ਨਿਵਾਸੀਆਂ ਤੇ ਪੀਰ ਦਸਤਗੀਰ ਜੀ ਨੂੰ ਉਪਦੇਸ਼ ਦਿੱਤਾ, ਉਸ ਥਾਂ ਪਰ ਗੁਰੂ ਜੀ ਦੇ ਬਗਦਾਦੀ ਸ਼ਰਧਾਲੂਆਂ ਨੇ ਥੜਾ ਬਣਵਾਇਆ ਤੇ ਉਸ ਦੁਆਲੇ ਖੁੱਲ੍ਹੀ ਸਾਰੀ ਇਮਾਰਤ ਦੀ ਚਾਰਦੀਵਾਰੀ ਕੀਤੀ। ਉੱਨੀ ਸੌ ਅਠਾਰਾਂ ਉੱਨੀ ਦੀ ਜੰਗ ਦੇ ਵੇਲੇ ਜਿਹੜੇ ਸਿੱਖ ਫੌਜੀ ਬਗ਼ਦਾਦ ਗਏ ਸਨ, ਉਹਨਾਂ ਨੇ ਇਹ ਇਮਾਰਤ ਤੇ ਥੜਾ ਵੇਖੇ ਸਨ। ਇਹ ਬਗ਼ਦਾਦ ਦੇ ਪੱਛਮ ਵੱਲ ਮੀਲ ਕੁ ਦੀ ਵਿੱਥ ਦੇ ਉੱਪਰ ਹੈ। ਇਸ ਦੇ ਉਦੇ ਵੱਲ ਪੁਰਾਣਾ ਕਬਰਿਸਤਾਨ ਮੌਜੂਦ ਹੈ। ਇਸ ਚਾਰਦੀਵਾਰੀ ਵੱਲ ਦੋ ਕਮਰੇ ਹਨ, ਜਿਸ ਦੇ ਪੱਛਮ ਵੱਲ ਬਹਿਲੋਲ ਕਰਨਾ ਦੀ ਕਬਰ ਹੈ ਤੇ ਦੂਜੇ ਕਮਰੇ ਦੀ ਉੱਤਰ ਪੂਰਬ ਵਾਲੀ ਨੁੱਕਰ ਤੇ ਗੁਰੂ ਨਾਨਕ ਸਾਹਿਬ ਜੀ ਦਾ ਯਾਦਗਾਰੀ ਥੜਾ ਹੈ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਮਹਾਰਾਜ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।